ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਵਰਾਜ ਤੇ ਮਹਿੰਦਰਾ ਦੋਨਾਂ ਦਾ ਕੀ ਕਹਿੰਦੇ ਹੁੰਦੇ ਮੈਨੂਫੈਕਚਰਿੰਗ ਗੋਡ ਫਾਦਰ ਉਹ ਇੱਕ ਹੀ ਆ, ਪਰ ਆਪਾਂ ਇਹਨਾਂ ਦੋਨਾਂ ਦੇ ਕੰਪੈਰੀਜ਼ਨ ਕਰਾਂਗੇ। ਪਾਵਰ ਦਾ ਤਾਂ ਆਪਾਂ ਨੂੰ ਪਤਾ ਹੀ ਆ ਵੀ ਇਹ ਪਾਵਰ 'ਚ ਘੱਟ ਆ ਤੇ ਇਹ ਵੱਡਾ ਟਰੈਕਟਰ, ਇਹ CRD ਆ ਗਿਆ। ਪਰ ਇਹਨਾਂ ਦੀਆਂ ਕੁਝ ਕੁ ਗੱਲਾਂ ਆਪਾਂ ਕਰਾਂਗੇ ਵੀ ਵੀਰ ਦਾ ਐਕਸਪੀਰੀਅੰਸ ਕੀ ਕਹਿੰਦਾ, ਵੀ ਇੱਕ ਪਿਓ ਦੇ ਦੋ ਪੁੱਤ ਆ, ਵੀ ਕਿਹਦੇ 'ਚ ਜ਼ਿਆਦਾ ਉਹ ਲਾਉਂਦਾ ਜ਼ੋਰ ਜਾਂ ਕਿਹਦੀ ਕੀ ਕੁਆਲਿਟੀ, ਆਪਾਂ ਵੀਰੇ ਤੋਂ ਹੀ ਪੁੱਛਾਂਗੇ। ਮੇਰੇ ਨਾਲ ਵੱਡਾ ਵੀਰਾ ਕੁਲਵਿੰਦਰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਵਧੀਆ ਜੀ।
ਤੁਹਾਡੇ ਤੀਜੇ ਪੁੱਤ ਦੀ ਵੀ ਗੱਲ ਕਰਾਂਗੇ, ਪਰ ਇਹਨਾਂ ਦੇ ਪਹਿਲਾਂ ਆਪਾਂ ਗੱਲ ਕਰ ਲਈਏ, ਹਨਾ?
ਹਾਂਜੀ ਹਾਂਜੀ।
ਇਹ ਵੀਰੇ ਜਿਵੇਂ ਆ ਗਿਆ 655, ਆਪਾਂ ਪਾਵਰ ਦੀ ਗੱਲ ਨਹੀਂ ਕਰਦੇ।
ਹਾਂਜੀ।
ਮਹਿੰਦਰਾ ਤੇ ਸਵਰਾਜ ਦੋਨਾਂ ਦੇ ਮਾਲਕ ਇੱਕ ਆ, ਹਨਾ?
ਹਾਂਜੀ ਹਾਂਜੀ।
ਕੁਆਲਿਟੀ ਤੁਹਾਨੂੰ ਦੋਨਾਂ ਚ ਕਿਹਦੀ ਬੈਸਟ ਲੱਗਦੀ ਆ ਵੀ ਕੁਆਲਿਟੀ ਵਾਈਜ਼ ਜੇ ਆਪਾਂ ਦੇਖੀਏ, ਵੀ ਬਣਤਰ ਚ ਆਪਾਂ ਕਿਸੇ ਵੀ ਗੱਲ ਚ ਲਾ ਲਈਏ, ਜ਼ੋਰ ਵਾਲਾ ਲਾ ਲਈਏ, ਸੁਨੱਖੇ ਪੱਲ ਲਾ ਲਈਏ, ਕਿਸੇ ਪਾਸਿਓਂ ਹੀ ਲਾ ਲਈਏ, ਕਿੱਥੇ ਜ਼ਿਆਦਾ ਜ਼ੋਰ ਲਾਉਂਦੀ ਕੰਪਨੀ?
ਕੰਪਨੀ ਤਾਂ ਜ਼ਿਆਦਾ ਜ਼ੋਰ ਲਾਉਂਦੀ ਹੈ ਇੱਥੇ ਹੀ, ਮਹਿੰਦਰੇ ਤੇ।
ਇੱਥੇ
ਹਾਂ, ਉਹ ਤਾਂ ਧੱਕੇ ਨਾਲ ਹੀ ਵਿਕਦਾ 44 ਦਾ।
ਹਾਂ, ਇਹ ਧੱਕੇ ਨਾਲ ਹੀ। ਇਹ ਹਾਂ
ਸਵਰਾਜ ਤਾਂ ਧੱਕੇ ਨਾਲ ਹੀ ਵਿਕਦਾ, ਇਹਦੇ ਥੋੜਾ ਜ਼ੋਰ ਜ਼ਿਆਦਾ ਆ ਉਹਨਾਂ ਦਾ।
ਵਿਕਦਾ, ਪਰ ਤਾਂ ਵੀ ਆ ਜਾਂਦੇ ਆ, ਇਹ 'ਚ ਕੋਈ ਸ਼ੱਕ ਨਹੀਂ ਅੱਜ ਦੀ ਡੇਟ ਵੀ।
ਵਿਕਦਾ ਵੀ ਤਾਂ ਵੀ ਜ਼ਿਆਦਾ।
ਤੇ ਇਹ ਦੇਖ ਲਓ ਤੁਸੀਂ, ਕੁਆਲਿਟੀ ਇਹਦੀ ਬੈਸਟ ਆ ਇੱਕ ਹਿਸਾਬ ਦੀ, ਆਪਾਂ ਐਂ ਲਾ ਲੈਂਦੇ ਆ।
ਹਾਂਜੀ ਹਾਂਜੀ।
ਕੁਆਲਿਟੀ ਵੈਸੇ ਉਹ ਨਹੀਂ ਆਪਾਂ ਕਹਿੰਦੇ ਵੀ ਇਹ ਕਿਤੇ ਟੁੱਟ ਜਾਂਦਾ ਹੈ ਜਾਂ ਮਾੜਾ ਜਾਂ ਕੱਚ ਵਰਗਾ, ਪਰ ਜੇ ਆਪਾਂ ਬਣਤਰ ਦਾ ਸ਼ੋਸ਼ਾ ਦਾ ਹਿਸਾਬ ਲਾਈਏ, ਇੱਥੇ ਜ਼ੋਰ ਲਾਉਂਦੇ ਆ, ਪਰ ਪਹਿਲੇ ਨੰਬਰ ਤੇ ਆ ਫੇਰ ਆ ਗਿਆ।
ਉਹਦਾ ਸਿਸਟਮ ਹੀ ਥੋੜਾ ਅਲੱਗ ਆ ਨਾ।
ਹਾਂ, ਇਹ ਤਾਂ ਉਹ ਆ ਸ਼ੁਰੂ ਤੋਂ ਹੀ ਸਾਡਾ ਚੱਲਦਾ ਧੱਕਾ, ਅਸੀਂ ਤਾਂ ਕਰਦੇ, ਇਹ ਤਾਂ ਧੱਕੇ ਨਾਲ ਹੀ ਚੱਲੀ ਜਾਂਦਾ ਜਦੋਂ ਦਾ ਆਇਆ।
ਹੂੰ ਹੂੰ।
ਇਹ 1900 ਕਦੋਂ ਦਾ? 94, 74 ਦਾ।
ਇੰਜਨ ਪਰਫਾਰਮੈਂਸ ਉਹਦੀ ਜ਼ਿਆਦਾ ਵਧੀਆ।
ਇੰਜਨ ਇਹਦਾ ਜ਼ਿਆਦਾ ਵਧੀਆ
ਹਾਂ, ਪਰਫਾਰਮੈਂਸ ਵਧੀਆ ਯਾਨੀ ਪਾਵਰ ਦੇ ਹਿਸਾਬ ਨਾਲ।
ਪਾਵਰ ਦੇ ਹਿਸਾਬ ਨਾਲ ਵੀ ਜ਼ੋਰ ਜ਼ਿਆਦਾ ਲਾ ਜਾਂਦਾ।
ਜ਼ੋਰ ਜਿਵੇਂ ਇਹ ਦਬ ਜਾਂਦੇ ਆ, ਉਹ ਦਬਦਾ ਦਬਦਾ ਜਿਵੇਂ 12 1300 ਤੋਂ ਚੱਕਰ ਤੇ ਵੀ ਚੱਲ ਜਾਂਦਾ।
ਮੋੜ ਆਉਂਦਾ।
ਹਾਂ, ਇਹ ਜਦੋਂ ਘੁੱਟੇ ਜਾਂਦੇ ਫਿਰ ਘੁੱਟੇ ਜਿਹੇ ਜਾਂਦੇ ਆ।
ਹਾਂ, ਇਹਨਾਂ ਦਾ ਮੈਂ ਜਿੰਨਾ ਕੁ ਆਮ ਵੀਰਾਂ ਦਾ ਮੈਂ ਵੀ ਰਿਵਿਊ ਲੈਣਾ, ਇਹਨਾਂ ਦਾ ਤੇਲ ਬਾਹਲਾ ਘੱਟ ਕਰਿਆ ਮੇਰੇ ਹਿਸਾਬ 'ਚ, ਕਿ ਨਹੀਂ ਇਦਾਂ ਦਾ ਕੁਝ ਨਹੀਂਗਾ?
ਇਹ ਚੀਜ਼ ਆ। ਇਹ ਜਿਹੜਾ CRD ਆ, ਪਹਿਲੇ ਦਾ ਤਾਂ ਮੈਨੂੰ ਪਤਾ ਨਹੀਂ ਹਨਾ, ਜਿਹੜਾ CRD ਆ ਇਹ ਤਾਂ ਯਾਨੀ ਵਧੀਆ ਟਰੈਕਟਰ ਆ ਯਾਰ, ਇਹਦੇ 'ਚ ਕੋਈ ਕਮੀ ਨਹੀਂ ਹੈ।
ਹੂੰ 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 ਇਹ ਆਮ ਆਪਣੇ ਜ਼ਿਮੀਂਦਾਰ CRD ਤੋਂ ਡਰਦੇ ਬਹੁਤ ਆ। ਤੁਸੀਂ ਤਾਂ ਹੁਣ ਦੂਜਾ ਸਾਲ ਚੱਲਦਾ ਪਿਆ
ਸਾਨੂੰ ਦੂਜਾ ਸਾਲ। ਹਾਂਜੀ, ਆ 6 ਸਾਲ ਦੀ ਤਾਂ ਕੰਪਨੀ ਦੀ ਵਾਰੰਟੀ ਆ, ਉਹਨਾਂ ਟਾਈਮ ਤਾਂ ਚਲਾਉਣਗੇ ਹੀ।
ਤੇ ਹਾਂ
ਆਪਾਂ ਕਹਿੰਦੇ ਯਾਰ ਖੜ ਜੂਗਾ, ਪਰ ਆਪਣੇ ਕੋਲ ਗੱਡੀਆਂ ਸਾਰੀਆਂ CRD ਆ, ਉਹ ਕਿਤੇ ਖੜ ਗਈਆਂ?
ਹੂੰ ਹੂੰ ਨਾ ਹਾਂ, ਗੱਡੀਆਂ ਵਧੀਆ ਚੱਲੀ।
ਸਾਰੀਆਂ ਚੱਲੀ ਜਾਂਦੀਆਂ। ਬਿਨਾਂ CRD ਤੋਂ ਕੋਈ ਗੱਡੀ ਨਹੀਂ ਹੈਗੀ ਆਪਣੇ ਕੋਲ, ਸਾਰੀਆਂ ਵਧੀਆ ਹੀ ਚੱਲਦੀਆਂ।
ਹੂੰ ਇਹ ਤੇ ਬੇਲਰ ਤੇ ਚੱਲਦਾ ਰਿਹਾ ਨਾ, ਸਾਰੇ ਕੰਮਾਂ ਦੇ ਵੈਸੇ ਤਾਂ ਚੱਲਦਾ ਹਨਾ।
ਇਹ ਜ਼ਿਆਦਾ ਬੇਲਰ ਤੇ ਚੱਲਿਆ। ਹਾਂਜੀ, ਤੇ ਬੇਲਰ ਤੇ ਡੋਲੂ ਕਰਾ ਦੇ।
ਤੇ ਇਹ ਚ ਕੋਈ ਡੋਲੂ ਕਰਾ ਦੇ ਦਿੱਕਤ ਪਰੇਸ਼ਾਨੀ, ਇਹਨੇ ਕੋਈ ਪਾਰਟ ਤੋੜਿਆ ਹੋਵੇ, ਕੋਈ ਭੰਨਿਆ ਹੋਵੇ, ਕੋਈ ਰਿਪੇਅਰ ਕੱਢੀ ਹੋਵੇ?
ਹਾਂਜੀ, ਨਹੀਂ ਕੋਈ ਨਹੀਂ ਆਈ, ਨਹੀਂ ਕੁਛ ਨਹੀਂ ਕੱਢਿਆ,
ਆਪਾਂ ਆਪਣੇ ਵੀਰਾਂ ਨੂੰ ਸੱਚ ਦੱਸਣਾ, ਕੋਈ ਵੀ ਕੱਢੀ ਹੋਵੇ।
ਨਹੀਂ ਖਰਾਬ ਹੀ ਨਹੀਂ, ਖੁੱਲਿਆ ਹੀ ਨਹੀਂ ਟਰੈਕਟਰ। ਇਹ ਚੱਲਿਆ ਵਾ 900 ਘੰਟਾ ਚੱਲਿਆ ਇਹ ਤੱਕ, ਅਜੇ ਤੱਕ ਇਹਨੂੰ ਕੁਛ ਨਹੀਂ ਹੋਇਆ, ਸਾਰਾ ਕੁਛ ਨਾਲ ਦਾ।
900 ਘੰਟਾ ਨਾਲ ਦਾ ਹੀ ਆ ਸਾਰਾ ਕੁਝ, ਵੀ ਕੱਲੀ ਸਰਵਿਸ ਕਰਾਈ ਆ।
ਹਾਂ, ਸਰਵਿਸਾਂ ਦੋ ਕਿ ਤਿੰਨ ਹੋ ਗਈਆਂ ਹੋਰ।
ਤੇ ਕਲਚ ਪਲੇਟ ਨਾਲ ਦੀ ਆ?
ਹਾਂ ਹਾਂ, ਕਲੱਚ ਪਲੇਟ ਤਾਂ ਨਾਲ ਦੀ ਆ। ਹਜੇ ਖੁੱਲੇ ਕੁਝ ਹੋਇਆ ਹੀ ਨਹੀਂ ਇਹਨੂੰ ਕੁਝ, ਐਵੇਂ ਕਹਿ ਦਈਏ।
ਇਹ ਮਹਿੰਦਰਾ ਵਾਲੇ ਨਾ ਜਿਵੇਂ 755 ਤੇ 655, ਇਹਨਾਂ ਦੇ ਵਿੱਚ ਇੰਨੇ ਜ਼ਿਆਦੇ ਫੰਕਸ਼ਨ ਆ ਤੇ ਸੈਂਸਰ ਆ। ਮੈਂ ਇੱਕ ਵੀਡੀਓ ਕਰੀ ਸੀ, ਉਹ ਸਾਡੀ ਵੀਡੀਓ ਸ਼ਾਇਦ ਹੋ ਗਈ ਸੀ 28 ਮਿੰਟਾਂ ਦੀ, ਤੇ ਸਾਡੇ ਤੋਂ ਫਿਰ ਵੀ ਫੰਕਸ਼ਨ ਨਹੀਂ ਸੀ ਇਹਦੇ ਦੱਸ ਹੋਏ। ਕਹਿਣ ਦਾ ਮਤਲਬ ਇਹ ਆ ਵੀ ਜਿੰਨੇ ਜ਼ਿਆਦੇ ਇਹ ਚ ਸੈਂਸਰ ਆ, ਕੋਈ ਖਰਾਬੀ ਪਾਣੀ ਪੂਣੀ ਚ?
ਕੁਝ ਨਹੀਂ ਹੋਇਆ ਇਹਨੂੰ ਹਜੇ ਤੱਕ। ਕੱਦੂ 'ਚ ਅਸੀਂ ਵਾੜਿਆ ਨਹੀਂ। ਕੱਦੂ 'ਚ ਸਾਡੇ ਕੋਲੇ ਸਵਰਾਜ ਚੱਲਦੇ ਆ।
ਵਾੜਿਆ ਨਹੀਂ। ਓਕੇ।
ਹਾਂਜੀ, ਤੇ
ਬੇਲਰ ਬੂਲਰ ਤੇ ਵਧੀਆ? ਓਕੇ।
ਬੇਲਰ ਤੇ ਡੋਲੂ ਗਰਾਹ ਤੇ ਵਧੀਆ ਚੱਲਦਾ।
ਪੀਟੀਓ ਵਾਲਾ ਕੰਮ ਵੀ ਨਹੀਂ ਹਲੇ ਤੱਕ ਲਿਆ?
ਬਸ ਕਣਕ ਬੀਜੀ ਸੀਗੀ, ਸੁਪਰ ਸੀਡਰ ਤੇ ਲਾਇਆ ਸੀ, ਉੱਤੇ ਹੀ ਵਧੀਆ ਚੱਲੀ ਜਾਂਦਾ।
ਉੱਤੇ ਵਧੀਆ ਚੱਲੀ।
ਹਾਂ।
ਠੀਕ ਆ ਵੀਰੇ, ਠੀਕ ਆ।
ਮੇਨ ਗੱਲ CRD ਕਰਕੇ ਇਹਦੇ ਨਾਲ ਮੂਡ ਜਿਹਾ, ਇੱਕੋ ਮੂਡ, ਨਾਰਮਲ ਮੂਡ।
ਸੱਚ ਹਾਂ, ਉਹਦੀ ਵੀ ਗੱਲ ਆ, ਫਰਕ ਪੈਂਦਾ?
ਜ਼ੋਰ ਦਾ ਫਰਕ ਪੈਂਦਾ।
ਪੈਂਦਾ?
ਪੈਂਦਾ ਫਰਕ।
ਕਿਉਂਕਿ ਮੈਂ ਇੱਕ ਵੀਡੀਓ ਲਾਸਟ ਟਾਈਮ ਥੋੜਾ ਚਿਰ ਹੀ ਪਹਿਲਾਂ ਕੀਤੀ ਆਪਣੇ ਹਮਲੇ।
ਬੇਲਰ ਉਹਦਾ ਰੋਟਾਵੇਟਰ ਤੇ ਚੱਲਦਾ ਹੋਵੇ ਨਾ, ਉਦੋਂ ਟਰੈਕਟਰ ਜੇ ਉਹਨੂੰ ਬਦਲਦੇ ਆ ਆਪਾਂ, ਉਹ ਦੱਸਦਾ ਹਾਂ, ਦਬਦਾ।
ਵੀ ਦਬਦਾ।
ਜੇ ਇੱਕੋ ਕਰ ਦਈਏ ਤਾਂ ਦਬਦਾ, ਨਾਰਮਲ ਕਰ ਦਈਏ ਤਾਂ ਵੱਧ ਜਾਂਦਾ, ਹੋਰ ਪਾਵਰ ਕਰ ਦਈਏ ਹੋਰ ਵੱਧ ਜਾਂਦਾ।
ਮੈਨੂੰ ਪਤਾ ਲੱਗਦਾ।
ਹਾਂ, ਮੀਟਰ, ਰੇਸ ਮੀਟਰ, ਯਾਨੀ ਇੰਜਣ ਦੱਸਦਾ ਟਰੈਕਟਰ ਵੀ ਮੇਰੇ ਚ ਪਾਵਰ ਦਾ ਫਰਕ ਪੈਂਦਾ ਪੈਂਦਾ।
ਇੱਕ ਚੀਜ਼ ਹੋਰ, ਪਤਾ ਨਹੀਂ ਤੁਸੀਂ ਵੀ ਉਹ ਵੀਡੀਓ ਦੇਖੀ ਹੋਣੀ ਹੈ।
ਹਾਂਜੀ।
ਵੀ ਸੜਕ ਤੇ ਟਰਾਲੀ ਲੈ ਕੇ ਟਾਪ ਗੇਅਰ, ਪੰਜਵਾਂ ਗੇਅਰ, ਇਹਦੇ ਵੀ ਪੰਜ ਗੇਅਰ ਹਨ?
ਇਹਦੇ ਪੰਜ ਗੇਅਰ ਆ, ਹਾਂਜੀ।
ਟਾਪ ਗੇਅਰ ਇਹਦਾ ਪੰਜਵਾਂ ਹੀ ਹੋ ਗਿਆ ਫਿਰ।
ਜਿਹੜਾ ਉਹ ਪ੍ਰੋਬਲਮ ਹੈਗੀ ਆ ਟਰੈਕਟਰਾਂ 'ਚ, ਉਹ ਜਿਹੜਾ CRD ਨਹੀਂ ਹੈਗਾ, ਇਹਦਾ ਨਾ ਗੇਅਰ ਜਿਹੜਾ ਮਗਰਲਾ ਭਾਰਾ ਬਹੁਤ ਜ਼ਿਆਦਾ ਆ।
ਓਕੇ।
ਇੰਜਣ ਲੋਡ ਜ਼ਿਆਦਾ, ਗੇਅਰ ਤੇ ਹੀ ਜ਼ੋਰ ਲੱਗੀ ਜਾਂਦਾ ਆਪਦੇ ਤੇ ਹੀ।
ਟਾਈਟ ਆ।
ਹਾਂ, ਆਪਦੇ ਤੇ ਇਹਦਾ ਜ਼ਿਆਦਾ ਜ਼ੋਰ ਲੱਗਦਾ।
ਇਹ ਗੱਲ
ਜਿਵੇਂ ਸਵਰਾਜ ਆ, ਉਹਦੇ ਚ ਬੜਾ ਗਰਾਰਖਾਨਾ ਜਿਹਾ ਹੈ ਨਹੀਂ, ਸਿੰਪਲ ਜਿਹਾ ਜਗਾੜ ਆ ਉਹਦਾ।
ਸਿੱਧਾ ਜਿਹਾ।
ਹਾਂ, ਸਿੱਧਾ ਜਿਹਾ।
ਇਹਦਾ ਟਾਈਟ ਆ।
ਇਹਦਾ ਟਾਇਟ।
ਇਹ ਗੱਲ ਮੈਨੂੰ ਕਿਸੇ ਵੀਰ ਨੇ ਉਵੇਂ ਹੀ ਦੱਸੀ ਸੀਗੀ, ਉਹਨਾਂ ਦੇ ਕਿਸੇ ਨੇ, ਕਹਿੰਦਾ ਵੀ ਇਹ ਪਿੱਛੋਂ ਬਹੁਤ ਜ਼ਿਆਦਾ ਉਹ ਟਾਈਟ ਚੱਲਦਾ, ਇਹ ਚੱਲ ਕੇ ਰੈਲਾ ਹੁੰਦਾ। ਵੀ ਹੌਲੀ ਹੌਲੀ ਖੁੱਲੂਗਾ।
ਵੈਸੇ ਜਿਹੜਾ CRD ਆ, ਇਹਦੇ ਚ ਕੋਈ ਬਾਹਲਾ, ਇਹ ਜਿਹੜਾ ਦੂਜਾ ਟਰੈਕਟਰ ਆ ਨਾਰਮਲ ਬਿਨਾ CRD ਤੋਂ, ਉਹ 18 1900 ਤੇ ਜਿਵੇਂ ਕਣਕ ਦੀ ਟਰਾਲੀ ਭਰੀ ਆ 100 125 ਕੁਇੰਟਲ, 18 1900 ਚੱਕਰ ਤੇ ਜਾ ਕੇ ਖੜ ਜਾਂਦਾ, ਵੱਧਦਾ ਨਹੀਂ। ਜਿਹੜਾ ਇਹ ਹੈ 22 2300 ਤੇ ਚੱਲ ਜਾਂਦਾ CRD।
ਚਲੇ ਜਾਂਦਾ।
ਭਰੀ ਟਰਾਲੀ ਤੇ, ਹਾਂ, ਇਹ ਚਲੇ ਜਾਂਦਾ।
ਜਦੋਂ ਹੁਣ ਇਹ ਇੱਕ ਤਾਂ ਦਿੱਕਤ ਇਹ ਥੋੜੀ ਜਿਹੀ ਆਈ ਆ, ਮੈਂ ਦਿੱਕਤਾਂ ਦੀ ਗੱਲ ਹੀ ਚੱਲ ਕਰ ਲੈਣਾ ਜਿਹੜੇ ਵੀਰਾਂ ਨੂੰ ਆਈਆਂ ਨੇ। CRD ਆਪਾਂ ਰੇਸ ਕਰੀ, ਜਿਵੇਂ ਆਪਾਂ ਰੇਸ ਕੋਈ ਵੀ ਪੈਰ ਨਾਲ ਨੱਪਤੀ, ਇਹ ਕੁਛ ਕੁ ਟਾਈਮ ਲੈਂਦਾ ਰੇਸ ਫੜਨ ਨੂੰ, ਹੈਗਾ ਕੁਛ ਇਦਾਂ ਦਾ ਫੰਡਾ ਕਿ ਨਹੀਂ?
ਨਹੀਂ, ਸਾਨੂੰ ਤਾਂ ਕੋਈ ਲੱਗਿਆ ਨਹੀਂ।
ਵੀ ਰੇਸ ਦਿੱਤੀ ਨਾਲ ਦੀ ਨਾਲ ਹੀ।
ਹਾਂ, ਫੜ ਲੈਂਦਾ, ਕੋਈ ਚੱਕਰ ਨਹੀਂ।
ਇੱਕ ਆਪਣੇ ਵੀਰ ਨਾ ਥੋੜੇ ਜਿਹੇ ਹੋਰ ਕਲਪਦੇ ਪਏ CRD ਤੋਂ ਵੀ ਇਹਦੀ ਰੇਸ ਰੂਸ ਨਹੀਂ ਖੁੱਲਦੀ। ਨਹੀਂ ਨਾ ਖੁੱਲਦੀ ਇਹਦੀ?
ਰੇਸ ਨਹੀਂ ਖੁੱਲਦੀ ਇਹਦੀ ਯਾਰ। ਇਹਦੇ ਚ ਵੈਸੇ ਜੇ ਆਪਾਂ ਹਿਸਾਬ ਲਾਈਏ ਤਾਂ ਅਸੀਂ ਪਹਿਲਾਂ 56 20 ਲੈਣ ਲੱਗੇ ਸੀਗੇ।
ਓਕੇ।
56 20 ਸਾਨੂੰ ਬੇਲਰ ਤੇ ਲੋਡ ਪੈਂਦੀ ਹੈ ਕਟਾਈ ਦੀ, ਕਿਉਂ ਜਦੋਂ ਰੈਕ ਦੀਆਂ ਲਾਈਨਾਂ ਬਣਾਉਣੇ ਆ ਫਿਰ ਉਹਨੂੰ ਨੇੜੇ ਮੋੜਨਾ ਪੈਂਦਾ। 56 20 ਟਰੈਕਟਰ ਨਹੀਂ ਮਾੜਾ, ਬਹੁਤ ਵਧੀਆ ਟਰੈਕਟਰ ਆ, ਆਪਾਂ ਐਵੇਂ ਕਹਿ ਦਈਏ, ਪਰ ਉਹਦੀ ਕਟਾਈ ਘੱਟ ਆ, ਇਹਦੀ ਕਟਾਈ ਬਹੁਤ ਜ਼ਿਆਦਾ ਆ।
ਉਹਦੀ ਕਟਾਈ। ਅੱਛਾ, ਵੀ ਇਹ ਥੋੜੀ ਜਗ੍ਹਾ ਚੋਂ ਮੁੜ ਜਾਂਦਾ।
ਹਾਂ। ਹਾਂ, ਇਹ ਜਾਨੀ 4x4 ਚ ਮੇਰੇ ਹਿਸਾਬ ਨਾਲ ਤਾਂ ਹਾਂ, ਬਹੁਤ ਵਧੀਆ ਕਟਾਈ ਹੈ ਇਹਦੀ।
ਸਭ ਤੋਂ ਜ਼ਿਆਦੀ। ਹੂੰ।
ਕਟਾਈ ਵੀ, ਬਾਕੀ ਇਹਨੂੰ ਨਾਰਮਲ ਮੂਡ ਤੇ ਚਲਾਓ ਤਾਂ ਤੇਲ ਵੀ ਸਾਫ।
ਬੇਲਰ ਤੇ ਵੀਰੇ ਤੁਸੀਂ ਕਿਹੜੇ ਨਾਰਮਲ ਤੇ ਚਲਾਉਂਦੇ ਸੀ?
ਨਾਰਮਲ ਤੇ ਚਲਾਉਣੇ ਆ, ਹਾਂਜੀ। ਪਾਵਰ ਤੇ ਤਾਂ ਯਾਨੀ ਸੁਪਰ ਸੀਡਰ ਤੇ ਹੀ ਚਲਾਇਆ ਵੈਸੇ ਅਸੀਂ, ਇਹਨੂੰ ਨਾਰਮਲ ਹੀ ਰੱਖਦੇ ਹਾਂ।
ਬਾਕੀ ਸਾਰੇ ਕਿਤੇ ਹਲ ਤਵੀਆਂ ਸਾਰੇ ਕਿਤੇ ਮਤਲਬ ਨਾਰਮਲ ਵਧੀਆ ਖਿੱਚੀ ਜਾਂਦਾ।
ਸਾਰੇ ਨਾਰਮਲ ਹੀ ਚੱਲੀ ਜਾਂਦਾ। ਵਧੀਆ ਚੱਲੀ ਜਾਂਦਾ ਯਾਰ।
ਡੀਜ਼ਲ ਖਰਚਾ ਇਹ ਵੀਰੇ ਕਿੰਨਾ, 65 HP ਆ ਗਿਆ?
ਇਹ 62 63 ਕਹਿੰਦੇ ਆ, ਸ਼ਾਇਦ 65 ਹੀ ਹੋਵੇ, ਪਤਾ ਨਹੀਂ ਕਿੰਨਾ ਹੋਣਾ। ਉਹਦਾ 68 ਕਹੀ ਜਾਂਦੇ ਆ ਸੱਚ। ਉਹ ਤਾਂ ਕਹਿੰਦੇ 68 HP ਆ।
ਅੱਛਾ, ਓਕੇ। ਤੇ ਇਹ ਵੀਰੇ ਆਮ ਹੁਣ ਆਪਣੇ ਏਡੇ ਇੰਪਲੀਮੈਂਟ ਤਾਂ ਹੈ ਨਹੀਂ ਵੈਸੇ, ਇਹਦੇ ਜ਼ੋਰ ਦਾ ਤੁਹਾਨੂੰ ਤਾਂ ਪਤਾ ਲੱਗਾ ਨਹੀਂ ਹੋਣਾ ਕਿਉਂਕਿ ਇਹ ਤਗੜਾ, ਕਹਿਣ ਦਾ ਮਤਲਬ।
ਹਾਂਜੀ ਹਾਂਜੀ। ਜ਼ੋਰ ਦਾ ਪਤਾ ਲੱਗਦਾ ਡੋਲੂ ਕਰਾਹ ਤੇ।
ਅੱਛਾ।
ਜਿਵੇਂ ਹਾਈ 'ਚ ਸਾਰੇ ਟਰੈਕਟਰ ਜਿਹੜੇ ਵੀ ਆ, ਡੋਲੂ ਕਰਾਹ ਤੇ ਹਾਈ 'ਚ ਬਹੁਤ ਔਖਾ ਭਰਦੇ ਆ, ਜਦੋਂ ਇੱਕਦਮ ਥੱਲੇ ਸਿੱਟਦੀ ਇਹਨੂੰ, ਥੱਲੇ ਸਿੱਟ ਦਈਏ, ਇਹ ਮੂਹਰੇ ਵੀ ਭਾਰਾ ਵੇਟ ਬੂਟ ਲੱਗੇ ਇਹਨੂੰ, 4x4 ਗੇਅਰ ਲਾ ਕੇ ਡੋਲੂ ਕਰਾਹ ਸਿੱਟ ਦਈਏ, ਇਹ ਭਰਦਾ ਵਾ ਵਧੀਆ।
ਹੂੰ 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 ਪਹਿਲੇ ਚ ਭਰ ਦਿੰਦਾ।
ਹਾਂ, ਭਰਦਾ।
ਇਹਦੇ ਖੇਤੀ ਵਾਲੇ ਗੇਅਰ ਵੀਰੇ ਕਿਹੜੇ ਕਿਹੜੇ ਆ?
ਵੈਸੇ ਤਾਂ ਇਹ ਜਿਵੇਂ ਨਾਰਮਲ ਵਹਾਈ ਤੇ ਪਹਿਲੇ 'ਚ ਹੀ ਚੱਲੀ ਜਾਂਦਾ ਇਹ, ਪਹਿਲੇ ਹਾਈ 'ਚ ਹੀ।
ਹੂੰ, ਚੱਲੀ। ਹਾਂ, ਓਕੇ।
ਹਾਂਜੀ। ਤੇ ਰੋਟਾਵੇਟਰ ਤੇ ਤਾਂ ਚਲੋ ਫਿਰ ਵੱਧ ਘੱਟ ਚਲਾਈ ਲਓ।
ਤੇ ਜੇ ਮੀਡੀਅਮ ਚਲਾਉਣਾ ਹੈ? ਉਹ ਤਾਂ ਕਰਨਾ ਹੀ ਪੈਣਾ।
ਹਾਂ ਜੀ।
ਜੇ ਮੀਡੀਅਮ ਚਲਾਉਣਾ ਹੋਵੇ ਫਿਰ ਉਧਰੋਂ ਕਿਹੜਾ, ਤੀਜਾ ਕਿ ਚੌਥਾ
ਮੀਡੀਅਮ ਵੀ ਚੌਥਾ ਪਾ ਲਓ, ਪੰਜਵਾਂ ਪਾ ਲਓ। ਇਹ ਗੇਅਰ ਬਾਹਲੇ ਆ ਨਾ, ਰੋਡ ਸਪੀਡ ਵੀ ਵਧੀਆ ਇਹਦੀ, 38 40 ਤੇ ਭੱਜ ਲੈਂਦਾ ਰੋਡ ਤੇ ਇਹ।
ਗੇਅਰ ਦਾ? ਹਾਂ। ਇੱਕ ਵੀਰੇ ਤੁਸੀਂ ਇਹਦੇ ਟਾਇਰ ਚੇਂਜ ਕਰੇ ਆ ਹਨਾ?
ਹਾਂਜੀ।
ਟਾਇਰ ਕਹਿਣ ਦਾ ਮਤਲਬ ਮਗਰਲੇ ਟਾਇਰ ਇਹਨੂੰ ਕਿਹੜੇ ਆਏ ਸੀਗੇ?
16 ਦੇ ਆਏ ਸੀ, 16 ਨੂੰ 28।
16 ਨਾਲ 28।
ਹਾਂਜੀ।
ਤੇ ਫਿਰ ਅਗਲੇ, ਤੇ ਫਿਰ ਤੁਸੀਂ ਕਿੰਨਾ ਨੰਬਰ ਚੇਂਜ ਕਰਿਆ?
ਮੂਹਰੇ ਆਏ ਸੀ 9 ਦੇ, ਅਸੀਂ 11 ਦੇ ਪਾ ਤੇ ਮੂਹਰੇ, ਮਗਰ 17 ਦੇ ਪਾ ਤੇ।
ਹਾਂ, ਮਗਰਲੇ 17। ਤੇ ਟਰੈਕਟਰ ਦਬਿਆ ਦੁਬਿਆ ਕਿ ਨਹੀਂ?
ਹਾਂ। ਨਹੀਂ ਯਾਰ, ਕੋਈ ਸਾਨੂੰ ਤਾਂ ਪਤਾ ਨਹੀਂ ਲੱਗਿਆ, ਐਵੇਂ ਤੈਨੂੰ ਕਹਿੰਦਾ ਵੀ ਦਬਦਾ। ਵੈਸੇ ਸਾਡਾ ਸੁੱਕੇ ਜਿਹੇ ਵਾਲਾ ਕੰਮ ਜ਼ਿਆਦੇ ਆ, ਵੀ ਵਧੀਆ ਚੱਲਦਾ, ਕੋਈ ਕਮੀ ਤਾਂ ਲੱਗੀ ਨਹੀਂ ਵੀ ਲੋਡ ਮੰਨਦਾ ਜਾਂ ਕੁਛ ਹੋ ਜਿਹਾ ਕੁਛ।
ਹੂੰ, ਵੀ ਵਧੀਆ ਚੱਲਿਆ। ਹੂੰ, ਵੀ ਜਿਵੇਂ ਲੋਡ ਜਾ ਕਿਸੇ ਚੀਜ਼ ਤੇ।
ਬਾਕੀ ਯਾਰ ਇਹਦਾ ਕੋਈ ਬਾਹਲਾ ਪਤਾ ਵੀ ਨਹੀਂ ਲੱਗਦਾ ਵੀ ਗੁੰਗਾ ਜਿਹਾ ਹੈਗਾ, ਆਵਾਜ਼ ਬੂਝ ਕੱਢਦਾ ਨਹੀਂ, ਕਾਰ ਵਰਗਾ ਹੀ ਆ ਇਹ।
ਗੁੰਗਾ ਜਿਹਾ ਹੀ ਆ ਵੀ ਮਰ ਗਿਆ ਕਿ ਨਹੀਂ ਮਰ ਗਿਆ ਇਹਨੇ ਉੱਥੇ।
ਮੀਟਰ ਹੀ ਦੱਸਦਾ ਵੀ ਚੱਕਰ ਟੁੱਟਦੇ ਆ, ਉਹ ਬਾਹਲਾ ਆਪ ਨਹੀਂ ਇਹ।
ਹਾਂ, ਪਤਾ ਨਹੀਂ ਲੱਗਦਾ।
ਇਹ ਨਹੀਂ ਵੀ ਜਿਵੇਂ ਸਵਰਾਜ ਤਾਂ ਡਿੰਗਦਾ ਜਾਂ ਲੋਡ ਪਏ ਤੇ, ਇਹ ਡਿੰਗਦਾ ਡੁੰਗਦਾ ਨਹੀਂ, ਇਹ ਗੁੰਗਾ ਜਿਹਾ ਹੈਗਾ।
ਹੂੰ, ਇਹ ਚੁੱਪ ਕਰਕੇ ਚੱਲਦਾ। ਠੀਕ ਹੈ ਇਹਨਾਂ ਨੂੰ।
ਸਾਨੂੰ ਤਾਂ ਇਹਦਾ ਬਾਹਲਾ ਵਧੀਆ ਲੱਗਿਆ, ਜਿਵੇਂ ਡੋਲੂ ਵਾਲੇ ਕਰਾਹ ਤੇ ਬਾਹਲਾ ਵਧੀਆ ਚੱਲਦਾ ਡੋਲੂ ਕਰਾਹ ਤੇ।
ਹਾਂ ਹਾਂ, ਵੀ ਬਾਹਲਾ ਤੁਹਾਨੂੰ ਕਹਿਣ ਦਾ ਮਤਲਬ ਇਹ ਸੈੱਟ ਲੱਗਾ।
ਹਾਂ, ਸਕ੍ਰੈਪਰ ਤੇ, ਹਾਂ ਸਕ੍ਰੈਪਰ ਤੇ ਬਾਹਲਾ ਵਧੀਆ ਚੱਲਦਾ।
ਹਾਂ, ਪੰਜ ਗੇਅਰ ਆ ਗਏ ਵਿਦ ਸ਼ਟਲ। ਸ਼ਟਲ ਦਾ ਵੀਰੇ ਆਪਾਂ ਨੂੰ ਸੌਖਾ ਕਿ ਨਹੀਂ? ਤੁਸੀਂ ਤਾਂ ਦੂਜੇ ਵੀ ਚਲਾਉਂਦੇ ਹੋ ਤੇ ਇਹ ਵੀ ਚਲਾਉਂਦੇ ਹੋ, ਸ਼ਟਲ ਦਾ ਕਿੱਥੇ ਫਾਇਦਾ ਤੁਹਾਡੇ ਅਕੋਰਡਿੰਗ?
ਸ਼ਟਲ ਦਾ ਫਾਇਦਾ, ਅਸਲੀ ਫਾਇਦਾ ਤਾਂ ਕੰਬਾਈਨ ਤੇ, ਜਾਂ ਇਹਦਾ ਸ਼ਟਲ ਦਾ ਅਸਲੀ ਫਾਇਦਾ ਜਿਵੇਂ ਆਪਾਂ ਲੋਡਰ ਤੇ ਚੱਲਦਾ, ਵੀ ਜਿਹੜੇ ਗੇਅਰ ਚੱਲਦਾ ਉਸੇ ਗੇਅਰ 'ਚ ਬੈਕ ਵੀ ਲੱਗਦਾ।
ਹੂੰ, ਹਾਂ, ਲੋਡਰ ਮੀਨਸ ਹਾਂ ਮਸ਼ੀਨ ਤੇ ਤੇ ਲੋਡਰ ਤੇ
ਹਾਂ, ਲੋਡਰ ਤੇ ਸ਼ਟਲ ਦਾ, ਹਾਂ ਕੰਬਾਈਨ ਤੇ ਤੇ ਲੋਡਰ ਤੇ ਸ਼ਟਲ ਦਾ ਬਾਹਲਾ ਫਾਇਦਾ।
ਉਦਾਂ ਨਹੀਂ ਫਾਇਦਾ ਹਨਾ।
ਉਦਾਂ ਦਾ ਆਪਾਂ ਗਾਂਹ ਹੀ ਜ਼ਿਆਦਾ ਚਲਾਉਣਾ ਹੁੰਦਾ, ਬੈਕ ਤਾਂ ਕਿਤੇ ਹੀ ਚਲੋ ਕਿਤੇ ਚਲੋ ਪੈਂਦਾ।
ਹੂੰ, ਤੇ ਇਹਦੇ ਸ਼ਟਲ 'ਚ ਕਈ ਟਰੈਕਟਰਾਂ ਦੇ ਵਿੱਚ ਸ਼ਟਲ ਦੀ ਪ੍ਰੋਬਲਮ ਆਈ ਆ, ਪਰ ਜਿਵੇਂ ਤੁਸੀਂ ਦੱਸਦੇ ਇਹਦੇ ਥੱਲੇ ਦਾ ਕੋਈ ਨਹੀਂ ਆਈ, ਇਹਦੇ ਵਧੀਆ ਚੱਲੀ ਜਾਂਦਾ, ਵਧੀਆ ਚੱਲਦਾ।
ਨਹੀਂ, ਇਹਦੇ ਵਧੀਆ ਚੱਲਦਾ ਜੀ, ਕੋਈ ਕਮੀ ਕੋਈ ਕਮੀ ਨਹੀਂ ਅੱਜ ਤੱਕ, ਹੁਣ ਤੱਕ ਤਾਂ ਖਰਾਬ ਹੋਇਆ ਨਹੀਂ, ਗਾਂਹ ਦਾ ਪਤਾ ਨਹੀਂ।
ਮੇਰੀ ਗੱਲ ਉਹ ਵਿੱਚ ਰਹਿ ਗਈ, ਪਤਾ ਨਹੀਂ ਤੁਸੀਂ ਕੰਪਲੇਂਟ ਕੀਤੀ ਕਿ ਨਹੀਂ। ਤੁਸੀਂ ਟਰਾਲੀ ਦਾ ਭਰ ਕੇ ਇਹਨੂੰ ਰੋਡ ਤੇ ਪੰਜਵਾਂ ਗੇਅਰ ਲੈਂਦਾ?
ਲੈਂਦਾ।
ਵਧੀਆ, 2200 ਚੱਕਰ ਤੇ ਚਲੇ ਜਾਂਦਾ।
ਇਹ ਜਾਂਦਾ 2200 ਚੱਕਰ ਤੇ। ਹਾਂ, ਇਹ ਪਾਵਰ ਤੇ ਲਾ ਕੇ।
ਪਾਵਰ ਤੇ ਲਾ ਕੇ। ਜੇ ਪਾਵਰ ਨਹੀਂ ਲਾਉਂਦੇ ਫਿਰ?
ਦੂਜਾ ਆਪਣੇ ਦੋਸਤ ਕੋਲੇ ਸੀਗਾ ਇੱਕ।
ਹਾਂਜੀ।
ਉਹ ਨਹੀਂ ਜਾਂਦਾ ਸੀ।
ਉਹ ਨਹੀਂ ਜਾਂਦਾ ਸੀ।
ਹਾਂ, ਉਹ ਜਿਹੜਾ ਨਾਰਮਲ ਮਾਈਕੋ ਪੰਪ ਸੀ ਨਾ, ਉਹ ਦਬਦਾ।
ਹਾਂ, ਉਹ ਦਬਦਾ।
ਉਹ ਦਬਦਾ, ਹਾਂ।
CRD ਨਹੀਂ ਦਬਦਾ।
ਇੱਕ ਇਹ ਜਾਣੀ 2200 ਤੇ ਜਾਂਦਾ, ਉਹ ਨਹੀਂ ਜਾਂਦਾ।
ਓਕੇ।
ਇਹ ਤਾਂ ਅਸੀਂ ਚਲਾ ਕੇ ਦੇਖਿਆ ਨਾ, ਕਰਕੇ ਦੇਖਿਆ, ਹਾਂ।
ਵੀ ਤਜਰਬਾ ਕਰਕੇ ਦੇਖਿਆ। ਠੀਕ ਹੈ।
ਪਹਿਲਾਂ ਅਸੀਂ ਉਹ ਦੇਖਿਆ ਸੀ, ਫਿਰ ਅਸੀਂ ਕਿਹਾ ਨਹੀਂ ਲੈਣਾ ਨਹੀਂ, ਇਹ ਤਾਂ ਚੱਕਰ ਹੀ ਬਹੁਤ ਤੋੜੀ ਜਾਂਦਾ।
ਹੂੰ ਹੂੰ।
ਫਿਰ ਅਸੀਂ CRD ਕਿਸੇ ਕੋਲ, ਆਪਣੇ ਦੋਸਤ ਕੋਲੇ ਸੀਗਾ, ਫਿਰ ਉਹ ਚਲਾ ਕੇ ਦੇਖਿਆ।
ਠੀਕ ਹੈ ਵੀਰੇ, ਫਿਰ ਸ਼ੰਕਾ ਮਤਲਬ ਦੂਰ ਹੋ ਗਿਆ।
ਫਿਰ ਅਸੀਂ ਕਿਹਾ ਵੀ ਚਲੋ ਯਾਰ, ਮੇਨ ਚੀਜ਼ ਅਸੀਂ ਲਾਉਣਾ ਕਿਰਾਇਆ।
ਹੂੰ।
ਸਾਨੂੰ ਤਾਂ ਜਿਹੜਾ ਤੇਲ ਘੱਟ ਖਾਵੇ ਉਹੀ ਆਪਦਾ।
ਤੇਲ ਤਾਂ ਮਹਿੰਦਰਾ ਨਹੀਂ ਘੱਟ ਖਾਣਾ।
ਇਹ ਵੀ ਘੱਟ ਖਾਂਦਾ, ਹਾਂ। ਯਾਨੀ ਕਿ ਜਿੱਡਾ ਦੇਖਣ ਨੂੰ ਇਹ ਜਿੱਡਾ ਜਹਾਜ਼ ਜਿਹਾ ਲੱਗਦਾ, ਉਸ ਹਿਸਾਬ ਨਾਲ ਤੇਲ ਘੱਟ ਖਾਂਦਾ।
ਉਸ ਹਿਸਾਬ ਨਾਲ ਨਾਰਮਲ ਹੀ ਖਾਂਦਾ।
ਹਾਂ, ਤੇਲ ਯਾਨੀ ਨਾਰਮਲ ਨਹੀਂ, ਸਵਰਾਜ ਨਾਲੋਂ 855 ਨਾਲੋਂ 44 ਨਾਲੋਂ ਵੱਧ ਖਾਂਦਾ।
ਹੂੰ। ਅੱਛਾ।
ਪਰ ਇੰਨਾ ਵੱਧ ਨਹੀਂ ਖਾਂਦਾ ਵੀ ਆਪਾਂ ਉਹੀ ਕੱਪੜੇ ਲਾ ਕੇ ਭੱਜੇ ਫਿਰੀਏ।
ਹਾਂ ਵੀ ਦੁੱਗਣਾ ਹੀ ਕਹਿ ਦਈਏ।
ਹਾਂ ਹਾਂ, ਉਹ ਨਹੀਂ।
ਵੀ ਜਿੱਡਾ ਦੇਖਣ ਨੂੰ ਟਰੈਕਟਰ ਆ, ਉਸ ਹਿਸਾਬ ਨਾਲ ਘੱਟ ਖਾਂਦਾ।
ਹਾਂ, ਜਿੱਡਾ ਇਹਦਾ ਕੱਦ ਕਾਠ ਆ, ਉਹ ਹਿਸਾਬ ਨਾਲ ਤੇਲ ਹਾਂ, ਖੁਰਾਕ ਘੱਟ ਆ।
ਹਾਂ, ਖੁਰਾਕ ਇਹਦੀ ਘੱਟ ਆ। ਫਿਰ ਇਹਦੇ ਨਾਲ ਮੈਨੂੰ ਆਹ ਚੀਜ਼ ਬਹੁਤ ਵਧੀਆ ਲੱਗਦੀ ਆ ਵੀਰੇ, ਖੁੱਲਾ ਡੁੱਲਾ ਬਾਹਲਾ।
ਨਹੀਂ, ਵਧੀਆ ਟਰੈਕਟਰ ਆ, ਕੋਈ ਕਮੀ ਨਹੀਂ।
ਵੀ ਇੱਥੇ ਬੈਠਣ ਬੁੱਠਣ ਨੂੰ ਐਨ, ਇਹਦੇ ਏਸੀ ਕੈਬਨ ਲਾਉਣਾ ਕੱਲ ਨੂੰ ਤੁਸੀਂ ਕੁਝ ਵੀ ਕਰਨਾ, ਇਹ ਪਹਿਲਾਂ ਹੀ ਕੰਪਨੀ ਨੇ ਉਸ ਹਿਸਾਬ ਨਾਲ ਭੇਜਿਆ।
ਏਸੀ ਕੈਬਨ ਤਾਂ ਜਿਹਨੇ ਆਪ ਚਲਾਉਣਾ ਚਲਾਣਾ ਉਹਨੂੰ ਕਾਮਯਾਬ ਆ।
ਆਪਣੇ ਕਾਮਯਾਬ ਆ ਕਿ ਨਹੀਂ? ਹਾਂ,
ਜਿਵੇਂ ਸਾਡੇ ਤਾਂ ਡਰਾਈਵਰਾਂ ਨੇ ਚਲਾਉਣੇ ਜੀ, ਜੇ ਏਸੀ 'ਚ ਵੜਨ ਲੱਗ ਪਏ ਉਹਨਾਂ ਨੇ ਬਾਹਰ ਨਹੀਂ ਨਿਕਲਣਾ।
ਹੂੰ, ਉਹਨਾਂ ਫਿਰ ਟਰੈਕਟਰ ਬੰਦ ਨਹੀਂ ਕਰਨੇ।
ਹਾਂ, ਕਿਰਾਏ ਵਾਲੇ ਨੂੰ ਏਸੀ ਨਹੀਂ ਚੱਲਦੇ, ਪਰਸਨਲ ਕੰਮ ਨੂੰ ਏਸੀ ਚੱਲਦੇ ਆ।
ਹੂੰ, ਪਰਸਨਲ ਕੰਮ ਨੂੰ ਚੱਲਦੇ ਨੇ। ਛਤਰੀ ਤੇ ਆਹ ਸਾਰਾ ਸਮਾਨ ਨਾਲ ਹੀ ਮਿਲਿਆ ਸੀ ਨਾ।
ਇਹ ਤਾਂ ਨਾਲ ਹੀ ਆ, ਹਾਂਜੀ।
ਇਹ ਉਦੋਂ ਵੀਰੇ ਆਪਾਂ ਨੂੰ ਕਿੰਨੇ ਦਾ ਮਿਲਿਆ ਸੀ?
ਇਹ ਆਪਾਂ ਲਿਆ ਸੀਗਾ 11 62 ਦਾ।
11 ਲੱਖ 62 ਦਾ।
ਹਾਂਜੀ, ਆਹ ਕਾਗਜ਼ ਪੱਤਰ ਸਾਰਾ ਕੁਝ ਵਿੱਚ ਹੀ।
ਵਿੱਚ ਟਾਇਰਾਂ ਦੇ ਪੈਸੇ ਐਕਸਟਰਾ।
ਹਾਂਜੀ, ਹਾਂ, ਟਾਇਰਾਂ ਦੇ
ਟਾਇਰਾਂ ਤੇ ਕਿੰਨੇ ਲੱਗੇ ਸੀਗੇ?
ਟਾਇਰਾਂ ਤੇ ਲੱਗਿਆ ਸੀਗਾ 20,000 ਰੁਪਈਆ
20,000 ਚਾਰੇ ਟਾਇਰਾਂ ਦੇ।
ਚਾਰੇ ਟਾਇਰਾਂ ਤੇ। ਹਾਂਜੀ
ਠੀਕ ਹੈ ਵੀਰੇ, ਠੀਕ ਹੈ। ਤੇ ਆਪਾਂ ਆ ਜਾਈਏ ਇਹਦੇ ਤੇ ਵੀ ਕੰਪੈਰੀਜ਼ਨ ਆਪਾਂ ਇਹਨਾਂ ਦੋਵਾਂ ਦਾ ਕਰਦੇ ਫਿਰਦੇ। ਪਾਵਰ ਦਾ ਨਹੀਂ, ਮੈਂ ਪਹਿਲਾਂ ਦੱਸਦਾ, ਪਾਵਰ ਦਾ ਨਹੀਂ। ਇਹ ਤੇ ਮਤਲਬ ਕੁਆਲਿਟੀ ਜੋ ਪਹਿਲਾਂ ਚੱਲਦੀ ਸੀ ਉਵੇਂ ਹੀ ਅੱਜ ਵੀ ਹਨਾ।
ਹਾਂਜੀ,
ਬਸ ਇਹਦੀ ਆਹ ਚੇਂਜ ਕਰਤੀ ਸ਼ੋ, ਬਾਕੀ ਇਹਦਾ ਸਲੈਂਸਰ ਵੀ ਉਹੀ ਆ, ਇੱਧਰ ਏਅਰ ਕਲੀਨਰ ਵੀ ਉਹੀ ਆ, ਬਸ ਸ਼ੋ ਕੱਲੀ ਚੇਂਜ ਕਰਤੀ ਆ, ਜਾਂ ਵੀ ਇਹਨੂੰ 3 ਸਪੀਡ ਕਰਤਾ ਹਨਾ ਵੀਰੇ।
ਸ਼ੋ ਚੇਂਜ ਕਰਤੀ। ਹਾਂਜੀ ਹਾਂ, ਹਾਂਜੀ ਹਾਂਜੀ, ਜਿਹੜੀਆਂ ਚ ਮਾੜੀਆਂ ਮੋਟੀਆਂ ਕਮੀਆਂ ਸੀ ਕੱਢਤੀਆਂ।
ਬਾਕੀ ਹਾਂ, ਜੋ ਸਵਰਾਜ ਚ ਮਤਲਬ ਚਾਹੀਦੀਆਂ ਸੀ, ਹੁਣ ਬਹੁਤ ਟਾਈਮ ਹੋ ਗਿਆ ਸੀ।
ਹਾਂ, ਉਹ ਕਮੀ ਨਿਕਲ ਗਈ ਇਹਦੀ।
ਇਹਨਾਂ ਦੋਵਾਂ ਦੀ ਗੱਲ ਆਪਾਂ ਕਰ ਲਈ। ਆ ਆ ਗਿਆ ਆਪਣਾ ਇੱਕ ਸੋਨਾਲੀਕਾ 50, ਇਹ ਤਿੰਨ ਸਿਲੰਡਰ ਆ ਨਾ ਵੀਰੇ?
ਹਾਂਜੀ, ਇਹ ਤਿੰਨ ਸਿਲੰਡਰ ਆ ਜੀ।
ਇਹ ਕਿਵੇਂ ਆ?
ਯਾਰ ਅਸੀਂ ਤਾਂ ਬੇਲਰ ਤੇ ਚਲਾਏ ਆ ਜਾਣੀ, ਤੇ ਇਹ ਟਰਾਲੀ ਤੇ ਵੀ ਚੱਲਦਾ, ਇਹ ਵੀ ਟਰਾਲੀ ਤੇ ਚੱਲਦਾ, ਇਹ ਵੀ ਟਰਾਲੀ ਤੇ ਚੱਲਦਾ।
ਤੁਹਾਡੇ ਤੋਂ ਮੈਂ ਤਾਂ ਹਰੇਕ ਟਰੈਕਟਰ ਦਾ ਪੁੱਛਦਾ ਪਿਆ, ਤੁਸੀਂ ਸਾਰੇ ਚਲਾਉਂਦੇ ਹੋ। ਹੂੰ ਹੂੰ।
ਇਹ ਟਰਾਲੀ ਤੇ ਨਹੀਂ ਚਲਾਇਆ।
ਇਹ ਬੇਲਰ ਤੇ।
ਇਹ ਜਾਣੀ ਕਣਕ ਝੋਨੇ ਵਾਲੀ ਟਰਾਲੀ ਤੇ ਤਾਂ ਚਲਾਇਆ, ਵੈਸੇ ਬੇਲਰ ਤੇ ਤੇ ਡੋਲੂ ਕਰਾ ਤੇ ਸਕ੍ਰੈਪਰ ਤੇ ਉੱਤੇ ਜ਼ਿਆਦਾ ਚਲਾਇਆ।
ਹੂੰ ਹੂੰ ਹੂੰ।
ਇਹ ਵੀ ਟਰੈਕਟਰ ਰੇਟ ਦੇ ਹਿਸਾਬ ਨਾਲ ਵੀ ਸਾਨੂੰ ਜਾਇਜ਼ ਮਿਲਿਆ ਨਵਾਂ, ਤੇ ਚੱਲਦਾ ਵਧੀਆ।
ਠੀਕ ਹੈ। ਹੂੰ ਹੂੰ। ਇਹ ਕਿੰਨੇ ਦਾ ਮਿਲਿਆ ਸੀ ਉਦੋਂ?
ਇਹ ਯਾਰ ਵੀਰੇ ਅਸੀਂ ਲਿਆਂਦਾ ਸੀ 6.5 ਲੱਖ ਦਾ।
ਜਮਾਂ ਹੀ ਜਾਇਜ਼ ਆ।
ਹਾਂ,
ਹਾਂ, 6.5 ਇਹ ਆ।
14 ਦੇ tyre, power steering, 3 speed, reverse PTO, distributor ਲੱਗਿਆ ਹੋਇਆ।
ਹਾਂ। ਹੂੰ ਹੂੰ। ਉਹਦੇ 'ਚ ਵੀਰੇ ਸਪੀਡਾਂ ਕਿਹੜੀਆਂ ਆਉਂਦੀਆਂ PTO ਦੀਆਂ?
ਉਹਦੇ ਤਾਂ ਸਿੰਗਲ ਸਪੀਡ ਹੀ ਹੈ ਪੀਟੀਓ ਤਾਂ, ਜਾਂ ਗੇਅਰਾਂ 'ਚ ਆ।
ਜਾਂ ਗੇਅਰਾਂ 'ਚ, ਜਾਂ ਲਾਈਵ ਚੱਲਦੀ ਜਾਂ ਮਤਲਬ ਪਿੱਛੋਂ ਸਿੱਧੀ।
ਹਾਂ, ਜਾਂ ਗੇਅਰਾਂ, ਜਿਵੇਂ ਇਹਦੇ ਵੀ ਗੇਅਰਾਂ 'ਚ ਆ, ਇਹਦੇ ਵੀ ਗੇਅਰਾਂ 'ਚ, ਸਾਰਿਆਂ ਦੇ ਗੇਅਰਾਂ 'ਚ ਹੀ ਆਉਣ ਤਾਂ।
ਹੂੰ, ਇਹ ਵੀ ਰਿਵਰਸ ਪੀਟੀਓ ਆ। ਇਹ ਤਾਂ ਤੂੜੀ ਵਾਲੀ ਕਰਕੇ, ਜਿਵੇਂ ਕਹਿੰਦੇ ਨਾ ਵੀ ਤੂੜੀ ਤੇ ਜ਼ਿਆਦਾ ਕਾਮਯਾਬ ਕਰਕੇ ਇਹਨੂੰ ਰਿਵਰਸ ਕਰਦੇ ਹੀ ਕਰਦੇ ਆ।
ਹਾਂ, ਇਹ ਵੀ ਰਿਵਰਸ। ਹਾਂਜੀ।
ਜੇ ਦੂਜਾ ਲੈਣਾ ਮਿਲ ਜਾਂਦਾ ਉਦਾਂ ਵੀਰੇ ਕਿ ਨਹੀਂ, ਪਤਾ ਕਿ ਨਹੀਂ ਮੇਰੇ ਹਿਸਾਬ 'ਚ?
ਨਹੀਂ, ਹੁਣ ਤਾਂ ਰਿਵਰਸ ਹੀ ਆਉਂਦੇ ਆ ਸਾਰੇ।
ਸਾਰੇ ਰਿਵਰਸ ਹੀ ਆ ਨਾ, ਮੈਂ ਨਹੀਂ ਕੋਈ ਉਦਾਂ ਦਾ ਦੇਖਿਆ।
ਸਾਰੇ ਰਿਵਰਸ ਹੀ ਆ, ਹਾਂਜੀ। ਸਾਰੇ ਗੇਅਰਾਂ 'ਚ ਪੀਟੀਓ, ਗਰਾਊਂਡ ਪੀਟੀਓ ਤਾਂ ਸਾਰਿਆਂ ਦੀ ਆ ਗਈ ਹੁਣ।
ਹੂੰ
ਉਹ ਬੈਕ ਗੇਅਰ ਪਈਏ ਪੁੱਠਾ ਘੁਮਾ ਦਿੰਦਾ।
ਹੂੰ। ਜੇ ਆਪਾਂ ਵੀਰੇ ਇਹਨੂੰ, ਇਹਨੂੰ ਤੇ ਇਹਨੂੰ, ਇਹਨਾਂ ਸਾਰਿਆਂ ਨੂੰ 50 HP ਮੰਨ ਲਓ, ਆਪਣੇ ਕੋਲ ਸਾਰੇ 50 HP ਆ ਮੰਨ ਲਓ, ਕਿਹੜਾ ਘੱਟ ਤੇਲ ਖਾਊ 50 HP 'ਚ?
ਹੂੰ ਹੂੰ। ਹਾਂਜੀ।
ਤੁਹਾਡਾ ਦਿਮਾਗ ਕੀ ਕਹਿੰਦਾ?
ਸੇਮ ਹੀ ਖਾਂਦੇ ਆ ਯਾਰ, ਜੇ 50 HP ਲਾਈਏ ਤਾਂ।
ਸਾਰੇ ਸੇਮ ਜੀ ਹੋਣ।
ਸਾਰੇ ਸੇਮ ਹੀ ਆ, ਹਾਂਜੀ।
ਤੇ ਜ਼ੋਰ ਕਿਹੜਾ ਵੱਧ ਲਾਊ?
ਜ਼ੋਰ ਜਿਵੇਂ ਜਿਹੜਾ ਸਵਰਾਜ ਆ, ਜਿਵੇਂ ਟਰਾਲੀ ਦੇ ਚੱਲਦੇ, ਜਦੋਂ ਮਿੱਟੀ 'ਚ ਕੱਢਦੇ ਆ, ਖੱਡੇ ਖੁੱਡੇ 'ਚ ਨਿਕਲਦੇ ਆ, ਇਹ ਬੰਦ ਨਹੀਂ ਹੁੰਦਾ ਛੇਤੀ ਟਰੈਕਟਰ, ਮਰਦਾ ਨਹੀਂ।
ਹੂੰ ਹੂੰ ਮਰਦਾ ਨਹੀਂ।
ਹਾਂ, ਦਬਦਾ ਦਬਦਾ ਵੀ ਚੱਲੀ ਜਾਂਦਾ। ਜਿਹੜਾ ਮਹਿੰਦਰਾ, ਉਹ ਤਾਂ ਇੰਨਾ ਤੇਜ਼ ਆ ਬੰਦ ਹੋਣ ਨੂੰ ਵੀ ਤੈਨੂੰ ਕਲੱਚ ਨਹੀਂ ਨੱਪਣ ਦੇਣਾ ਉਹਨੇ, ਬੰਦ ਹੋ ਜਾਣਾ।
ਹੂੰ ਹੂੰ
ਤੂੰ ਜਿੰਨਾ ਮਰਜ਼ੀ ਤੇਰਾ ਦਿਮਾਗ ਤੇਜ਼ ਆ, ਤੈਨੂੰ ਉਹਨੇ ਕਲੱਚ ਨਹੀਂ ਨੱਪਣ ਦੇਣਾ, ਬੰਦ ਹੋ ਜਾਣਾ।
ਹਾਂ, ਵੀ ਦਬ ਗਿਆ ਤੇ ਬਸ ਬੰਦ ਆ।
ਹਾਂ, ਬਸ ਬੰਦ ਆ। ਹਾਂ, ਸੋਨਾਲੀਕਾ ਵੀ ਹਜੇ ਅੜਦਾ, ਸੋਨਾਲੀਕਾ ਵੀ ਅੜਦਾ, ਸਵਰਾਜ ਵੀ ਅੜਦਾ, ਇਹ ਨਹੀਂ ਅੜਦਾ।
ਹਾਂ। ਹੂੰ, ਇਹ ਨਹੀਂ ਅੜਦਾ ਕੰਮ।
ਬੰਦ ਹੋਣ ਨੂੰ ਤਾਂ ਇਹ ਇੰਨਾ ਤਕੜਾ ਗੱਲ ਹੀ ਛੱਡ ਦੇ।
ਯਾਰ ਕੰਪਨੀ ਨੇ ਇੰਨਾ, ਹਾਂ, ਨੱਪਣ, ਹਾਂ, ਇਹ ਤੇ ਤਾਂ ਕੰਪਨੀ ਦਾ ਇੰਨਾ ਜ਼ਿਆਦਾ ਜ਼ੋਰ ਲੱਗਾ ਨਾ।
ਜਦੋਂ ਇਹ ਚੱਕਰ ਤੋੜ ਗਿਆ, ਫਿਰ ਇਹਨੇ ਤੈਨੂੰ ਕਲੱਚ ਨੱਪਣ ਨਹੀਂ ਦੇਣਾ, ਇਹਨੇ ਬੰਦ ਹੋ ਜਾਣਾ।
ਆਹ ਦੇਖ ਲਓ, ਆਪਾਂ ਵੀਰ ਦਿਖਾ ਹੀ ਦਿੰਦੇ ਆ। ਇਹ ਚ ਐਮ ਬੂਸਟ, ਡਿਜੀ ਸੈਂਸ, ਪੀਪੀ, ਪਤਾ ਨਹੀਂ ਕਿੰਨਾ ਕੁਛ ਆ ਇਹਦੇ ਚ। ਇਹਦੀ ਲਿਫਟ ਸੱਚ ਕਿਵੇਂ ਆ ਵੀਰੇ ਯਾਰ? ਡਬਲ ਸੈਂਸਿੰਗ ਆ ਹਨਾ?
ਡਬਲ ਸੈਂਸਿੰਗ ਆ, ਹਾਂਜੀ।
ਉਹਦਾ ਫਾਇਦਾ ਹੈਗਾ? ਜਿਵੇਂ ਆਮ ਆਪਣੇ ਟਰੈਕਟਰਾਂ ਸਾਰਿਆਂ ਨੂੰ ਸਿੰਗਲ ਆਉਂਦੀ ਆ, ਉਹਦਾ ਫਾਇਦਾ ਹੈਗਾ?
ਹਾਂਜੀ। ਨਹੀਂ, ਫਾਇਦਾ ਇੱਕ ਲਿਫਟ, ਇਹਦੀ ਲਿਫਟ ਕੰਪੈਸਿਟੀ ਵੀ ਜ਼ਿਆਦਾ ਹੈ, 26 ਕੁਇੰਟਲ ਦੀ ਆ।
ਨਹੀਂ, ਉਹ ਤਾਂ ਟਰੈਕਟਰ ਵੱਡੇ ਕਰਕੇ ਆ ਗਈ ਨਾ, ਉਹ ਆਪਾਂ ਮੰਨ ਲੈਂਦੇ ਆ।
ਹੂੰ ਹੂੰ। ਸੈਂਸਿੰਗ ਹਲਾਂ ਹੁਲਾਂ ਤੇ ਚਲੋ ਵਧੀਆ ਵਾ।
ਵਧੀਆ ਵਾ, ਪੂਰਾ ਵਧੀਆ ਕਰਦਾ।
ਹਾਂ, ਨਹੀਂ, ਵਧੀਆ ਕਰਦਾ ਸੈਂ।
ਇੱਕ ਚੀਜ਼ ਹੋਰ, ਜਿਹੜੇ ਆਪਣੇ ਆਮ ਜ਼ਿਮੀਂਦਾਰ ਆ ਘਰਾਂ 'ਚ, ਤੁਸੀਂ ਤਾਂ ਚਲੋ ਕੰਮ ਲੈਣਾ, ਕਮਰਸ਼ੀਅਲ ਕੰਮ ਆ ਤੁਹਾਡਾ, 4x4 ਦਾ ਬਹੁਤ ਜ਼ਿਆਦਾ ਕਰੇਜ਼ ਚੱਲ ਪਿਆ, ਫਾਇਦਾ ਹੈਗਾ ਕਿ ਨਹੀਂ?
ਹਾਂਜੀ। ਸਕ੍ਰੈਪਰ ਤੇ ਫਾਇਦਾ।
ਉਹ ਤਾਂ ਕਮਰਸ਼ੀਅਲ ਕੰਮ ਆ ਗਏ ਨਾ, ਮੈਂ ਖੇਤੀਬਾੜੀ ਨੂੰ ਪੁੱਛਦਾ।
ਹਾਂ, ਖੇਤੀਬਾੜੀ ਦੇ ਵੀ ਭਾਰਾ ਟਰੈਕਟਰ, ਜਿਵੇਂ ਪਲਾਓ ਪਲੂਆਂ ਤੇ ਫਾਇਦਾ, ਤਵੀਆਂ ਤੇ ਫਾਇਦਾ, ਹਲਾਂ ਤੇ ਵੀ ਫਾਇਦਾ, ਸਲਿੱਪ ਘੱਟ ਕੱਢਦਾ।
ਹੂੰ
ਜਿਵੇਂ ਮਗਰਲੇ ਟਾਇਰਾਂ ਜ਼ਿਆਦਾ ਸਲਿੱਪ ਕੱਢ ਜਾਂਦਾ, ਜੇ ਇਹ ਮਾੜਾ ਜਿਹਾ ਆਸਰਾ ਸਮਝ ਲਾ ਡੇਢ ਕੁ ਟਰੈਕਟਰ ਜਿੰਨਾ ਕੰਮ ਕਰ ਜਾਂਦਾ, ਆਸਰਾ ਜਿਹਾ ਮਿਲੀ ਜਾਂਦਾ।
ਹੂੰ ਹੂੰ, ਆਸਰਾ ਅੱਗੋਂ ਮਿਲ ਜਾਂਦਾ।
ਹਾਂ, ਵਧੀਆ ਚੱਲੀ ਜਾਂਦਾ ਉਹਦੇ ਨਾਲ।
ਹੂੰ। ਇੱਕ ਤਾਂ ਮੈਨੂੰ ਐਂ ਵੀ ਲੱਗਦਾ ਵੀਰੇ, ਜਿਵੇਂ ਨਾ ਹੁਣ ਆਮ ਆਪਣੇ ਕਿਸਾਨ ਵੀਰਾਂ ਨੇ ਕੀ ਕੀਤਾ, 3630, 5210, ਸੋਨਾਲੀਕਾ ਦੇ ਹੋ ਗਏ ਦੂਜੇ ਆਪਣੇ ਹਨਾ 60, ਜਿੰਨੇ ਵੀ ਟਰੈਕਟਰ 50 HP ਚ ਆ, ਸਵਰਾਜ ਹੋ ਗਿਆ, ਸਾਰਿਆਂ 'ਚ 4x4 ਤਾਂ ਲੈ ਲਏ ਵੀ CRD ਆਉਣ ਕਰਕੇ, ਪਾਵਰ 50 ਹੀ ਲੈ ਲਏ। ਕਦੇ ਕਦੇ ਮੈਨੂੰ ਐਂ ਵੀ ਲੱਗਦਾ, ਹੋ ਸਕਦਾ ਕਿ ਨਹੀਂ, ਕਿ ਕਰੇਜ਼ ਹੀ ਹੁੰਦਾ ਕਿਸੇ ਚੀਜ਼ ਦਾ।
ਬਸ ਉੱਦਾਂ ਹੀ ਸੋਹਣਾ ਲੱਗਦਾ ਦੇਖਣ ਨੂੰ, ਹੋਰ ਕੋਈ ਬਾਹਲਾ ਬੈਨੀਫਿਟ ਤਾਂ ਹਜੇ ਹੈ ਨਹੀਂ ਆ।
ਇਹ ਬਾਕੀ
ਸਾਨੂੰ ਜਿਹੜਾ ਬੈਨੀਫਿਟ ਦਿੱਤਾ ਇਹਨੇ 4x4 ਨੇ, ਸਕ੍ਰੈਪਰ ਤੇ ਵਧੀਆ ਦਿੱਤਾ, ਡੋਲੂ ਕਰਾਹ ਤੇ।
ਇੱਕ ਚੀਜ਼ ਹੋਰ ਆ, ਤੁਸੀਂ ਟਾਇਰ ਇਹਨੂੰ 16 ਦੇ ਪਾਤੇ, 14 ਦੇ ਆਉਂਦੇ ਆ, ਇਹਨੂੰ ਹੀ ਵੱਡੇ ਕਰਤੇ, ਕਾਹ ਤੋਂ ਪਾਉਂਦੇ ਹੋ, ਇਹਦਾ ਫਾਇਦਾ?
ਹਾਂਜੀ ਹਾਂਜੀ। ਉਹਦਾ ਸ਼ੌਂਕ ਹੀ ਆ ਯਾਰ, ਉਦਾਂ ਹੀ ਕੋਈ ਬਾਹਲਾ ਜੇ ਆਪਾਂ ਕਹੀਏ ਬਹੁਤ ਜ਼ਿਆਦਾ ਬੈਨੀਫਿਟ ਆ, ਉਹ ਤਾਂ ਕੁਝ ਨਹੀਂ, ਬਸ ਥੋੜਾ ਜਿਹਾ ਇਹਦੇ ਥੋੜੇ ਮੜਗਾੜ ਖਾਲੀ ਜਿਹੇ ਲੱਗਦੇ ਸੀਗੇ, ਹੁਣ ਭਰ ਜੇ ਗਏ।
ਹਾਂ, ਵੀ ਸ਼ੌਂਕ ਨੂੰ ਵੀ ਸੋਹਣੇ ਲੱਗਦੇ ਆ। ਅੱਛਾ, ਹਾਂ, ਇਹਦੇ ਸਪੇਸ ਜ਼ਿਆਦੇ ਆ, ਵੀ ਉਹ ਟਾਇਰ ਵੱਡੇ ਨਾ ਪਾਉਂਦੇ ਫਿਰ ਇੱਕ ਗਿੱਟ ਦਾ ਫਾਸਲਾ।
ਹਾਂ, ਇਹਦੇ ਸਪੇਸ ਜ਼ਿਆਦਾ ਆ, ਫਿਰ ਵਾਹਵਾ ਫਰਕ ਜਿਹਾ ਰਹਿੰਦਾ। ਹੁਣ ਇਹ ਭਰ ਜੇ ਗਏ ਇਹਦੇ ਨਾਲ।
ਹਾਂ ਹਾਂ, ਚਲੋ।
ਇਹਦੇ ਤਾਂ ਪਾ ਦਿਆ 3 ਸਪੀਡ ਆ ਗਿਆ ਚੱਲ।
ਹਾਂ, ਵੀ ਉਹਨਾਂ ਗੇਅਰ ਛੋਟਾ ਬੰਦਾ ਕਰ ਲੈਂਦਾ।
ਹਾਂ, ਗੇਅਰਾਂ ਲੋ ਲੋ ਲਾ ਲਓ, ਹਾਈ ਚ ਦੱਬਦਾ ਤੇ ਲੋ ਚ ਚਲਾ ਲਓ, ਮੀਡੀਅਮ ਚ ਲਾ ਲਓ, ਇਹਦਾ ਤਾਂ ਇਹ ਤਾਂ ਚੱਲੀ ਜਾਂਦਾ ਕੰਮ।
ਹੂੰ ਹੂੰ, ਚਲੋ।
ਬਾਕੀ 3 ਸਪੀਡ ਸਾਰੇ ਚੱਲੀ ਹੀ ਜਾਂਦੇ ਆ ਇਹਨਾਂ ਨੂੰ। ਜੇ ਟਾਇਰ ਵੱਡਾ ਗੇਅਰ ਛੋਟਾ ਕਰ ਲਓ ਤਾਂ ਕੰਮ ਦੇ ਜਾਂਦਾ।
ਹੂੰ, ਕੰਮ
ਟਾਇਰ ਵੱਡੇ ਦਾ ਇੰਨਾ ਫਾਇਦਾ ਕਿ ਇਹਦੀ ਘਸਾਈ ਘੱਟ ਆ। ਅਸੀਂ ਚਲਾਉਣੇ ਆ ਰੋਡ ਤੇ ਜ਼ਿਆਦਾ।
ਹੂੰ ਵਾਇਆ ਮਤਲਬ ਵਧ ਜਾਂਦਾ।
ਹਾਂ, ਰੋਡ ਤੇ ਫਿਰ 14 ਦੇ ਇੱਕ ਤਾਂ ਬ੍ਰੇਕ ਬਰੂਕ ਲਾਉਣੇ, ਗ੍ਰਿਪ ਦਾ ਫਰਕ ਪੈਂਦਾ ਥੋੜਾ ਜਿਹਾ ਟਰਾਲੀ ਤੇ, ਤੇ ਇੱਕ ਸਪੀਡ ਜ਼ਿਆਦਾ ਹੋ ਜਾਂਦੀ ਆ, ਭੱਜਦਾ ਜ਼ਿਆਦਾ ਆ।
ਹੂੰ ਹੂੰ, ਥੋੜਾ ਜਿਹਾ ਫਰਕ ਪੈ ਜਾਂਦਾ।
ਹਾਂ, ਇਹ
ਹਾਂ, ਵੀ ਤੇਲ ਖਰਚੇ ਦਾ ਵੀਰੇ ਫਰਕ ਪੈਂਦਾ ਰੋਡ ਤੇ ਕਿ ਨਹੀਂ? ਜਿਵੇਂ ਵੀ 100 ਕੁ ਚੱਕਰ ਦਾ ਤਾਂ ਫਰਕ ਪੈਂਦਾ ਹੀ ਹੋਊਗਾ, 100 200 ਦਾ ਵੀ।
ਟਰੈਕਟਰ ਦਾ ਯਾਰ ਜਿੰਨਾ ਜੇ 1500 1600 ਤੇ ਰੱਖਾਂਗੇ ਤਾਂ ਉਹਦੀ ਐਵਰੇਜ ਵਧੀਆ ਹੁੰਦੀ ਆ, 1800 ਤੇ।
ਮੈਂ ਉਹੀ ਗੱਲ ਕਰਦਾ ਨਾ, ਜਿਵੇਂ 1500 ਚੱਕਰ ਤੇ।
ਬਾਕੀ ਟਰਾਲੀ ਭਰ ਕੇ ਭੱਜਦੇ ਵੀ ਨਹੀਂ ਟਰੈਕਟਰ, 17 18 16 1700 ਬਸ ਇੱਥੇ ਕਿ ਚੱਲਦੇ ਟਿਕ ਕੇ।
ਹਾਂ, ਉਹ ਤਾਂ ਹਾਂ।
ਇਦੂ ਬਾਅਦ ਤਾਂ ਫਿਰ ਛਾਲਾਂ ਜਿਹੀਆਂ ਮਾਰਨ ਲੱਗ ਪੈਂਦੀ ਟਰਾਲੀ।
ਹੂੰ, ਉਹ ਟੱਪਣ ਜੇ ਲੱਗ ਜਾਂਦੇ ਆ।
ਹਾਂ, ਟੱਪਣ ਜਿਹੇ ਲੱਗ ਜਾਂਦੀ।
ਹੂੰ, ਚਲੋ।
ਫੁੱਲ ਭਜਾ ਕੇ ਤਾਂ ਨੁਕਸਾਨ ਹੀ ਆ, ਯਾਨੀ ਮੀਡੀਅਮ ਜਿਹਾ ਚੱਲੀ ਜਾਂਦੇ ਆ।
ਹਾਂ, ਸੇਫ ਚਲਾਓ ਆਦਾ ਮੇਰਾ ਵੀਰ, ਕੋਈ ਕਾਹਲੀ ਨਾ ਕਰਿਆ ਕਰੋ, ਆਰਾਮ ਨਾਲ ਹੀ ਆਦਾ ਚਲਾਇਆ ਕਰੋ।
ਟਰੈਕਟਰ ਸਾਰੇ ਹੀ ਵਧੀਆ ਯਾਰ।
ਤੁਹਾਡੀ ਨਿਗਾਹ 'ਚ ਜੀ ਹੁਣ ਵੈਸੇ ਤਾਂ ਮੇਰੇ ਵੀਰ ਭਰਾ ਬੜਾ ਕਹਿੰਦੇ ਹੁੰਦੇ ਆ, ਸਭ ਤੋਂ ਬੁਰਾ ਟਰੈਕਟਰ ਤੁਹਾਨੂੰ ਕਿਹੜਾ ਲੱਗਦਾ ਤੇ ਸਭ ਤੋਂ ਚੰਗਾ ਕਿਹੜਾ ਲੱਗਦਾ?
ਯਾਰ ਬੁਰਾ ਤਾਂ ਕੋਈ ਨਹੀਂ ਹੈਗਾ, ਬੁਰੇ ਤਾਂ ਆਪਾਂ ਹੀ ਆ ਜਿਹੜੇ ਬੁਰੀ ਕਰਦੇ ਆ ਉਹਦੇ ਨਾਲ, ਹਨਾ।
ਹੂੰ, ਸਹੀ ਗੱਲ ਆ।
ਤੇ ਮਾਰਕੀਟ ਦੇ ਹਿਸਾਬ ਨਾਲ ਸਭ ਤੋਂ ਵਧੀਆ ਤਾਂ ਸਵਰਾਜ ਹੀ ਆ।
ਹੂੰ ਹੂੰ,
ਤੇ ਜਿਹੜਾ ਪੁਰਾਣੇ ਪੈਸੇ ਜੱਟ ਨੂੰ ਚਾਰ ਵਟਾ ਜਾਂਦਾ, ਇੱਕ ਇਹ ਵੀ ਵਿਕ ਸੌਖਾ ਜਾਂਦਾ।
ਵਟਾ ਦਿੰਦਾ। ਹਾਂ, ਨਾ ਮੂੰਹ ਚੋਂ ਕੱਢੋ ਜਦੇ।
ਹਾਂ, ਇਹ ਚੀਜ਼ਾਂ ਦਾ ਫਰਕ ਹੈਗਾ ਜ਼ਰੂਰ।
ਹੂੰ, ਇਹ
ਤੇ ਇੱਕ ਕਮਰਸ਼ੀਅਲ ਕੰਮ ਨੂੰ ਤਕੜਾ ਟਰੈਕਟਰ।
ਤਗੜਾ, ਭੰਨ ਤੋੜ ਨਹੀਂ ਕਰਦਾ।
ਹਾਂ, ਭੰਨ ਤੋੜ ਨਹੀਂ ਕਰਦਾ। ਹਾਂ, ਇਹ ਨਹੀਂ ਵੀ ਕੁਝ ਟੁੱਟ ਗਿਆ, ਕੁਝ ਹੋ ਗਿਆ, ਕੋਈ ਲਿਫਟ 'ਚ ਪ੍ਰੋਬਲਮ ਹੈ, ਇਹੋ ਜਿਹਾ ਕੁਝ ਨਹੀਂ ਕਰਦਾ, ਜਾਣੀ ਬਹੁਤ ਘੱਟ ਚਾਂਸ ਆ।
ਹੂੰ ਹੂੰ ਹੂੰ। ਇੱਕ ਸਵਾਲ ਮੈਂ ਹੋਰ ਪੁੱਛਦਾ, ਇਹ ਵੀਰ ਮੇਰਾ ਨਾ ਸਾਫ ਸੁਥਰੀ ਜਿਹੀ ਖੇਤੀ ਕਰਦਾ, ਜ਼ਿਆਦਾ ਉਹ ਨਹੀਂ ਕਰਦਾ ਜਿਵੇਂ ਆਪਾਂ ਕਰ ਦਿੰਦੇ ਵੀ ਆਉਂਦੇ ਟਰੈਕਟਰ ਨੂੰ ਖੋਲ ਦੋ, ਆਹ ਕਰ ਦੋ, ਉਹ ਕਰ ਦੋ।
ਹਾਂਜੀ
ਤੁਹਾਨੂੰ ਦਿਖਾਏ ਹੋਣੇ ਦੋਵੇਂ ਟਰੈਕਟਰ ਰੀਜਨਲ ਆ, ਤੀਜਾ ਵੀ ਰੀਜਨਲ ਆ, ਦੂਜੇ ਟਰੈਕਟਰ ਵੀ ਸਾਰੇ ਰੀਜਨਲ ਆ, ਹਨਾ।
ਹਾਂਜੀ।
ਜਿਹੜਾ ਹੁਣ ਕਰੇਜ਼ ਚੱਲਿਆ ਅੱਜ ਕੱਲ੍ਹ ਮੁੰਡਿਆਂ 'ਚ, ਨਵੇਂ ਟਰੈਕਟਰ ਨੂੰ ਲਿਆਂਦਾ, ਨਵੇਂ ਨੂੰ ਪੱਟ ਲਓ, ਉਹਨੂੰ ਵੱਡਾ ਕਰ ਦੋ, ਉਹਦਾ ਤੁਹਾਡੇ ਦਿਮਾਗ ਨਾਲ ਵੀਰੇ ਕੀ ਹਿਸਾਬ ਕਿਤਾਬ ਆ?
ਯਾਰ ਦੱਸਾਂ ਕੀ ਹੈ ਵੀਰੇ, ਜ਼ੋਰ ਹਵਾ ਨਾਲ ਤਾਂ ਜ਼ੋਰ ਲੱਗਦਾ ਨਹੀਂ, ਜ਼ੋਰ ਲੱਗਦਾ ਤੇਲ ਨਾਲ।
ਹੂੰ ਹੂੰ ਹੂੰ
ਜਿਹੜਾ ਟਰਬੋ ਲਾ ਲਓ, ਉਹਦੇ ਨਾਲ ਤੇਲ ਜ਼ਿਆਦਾ ਚੱਕ ਲੈਂਦਾ ਟਰੈਕਟਰ, ਤਾਂ ਆਪੇ ਜ਼ੋਰ ਵਧੀਆ ਲਾਉਂਦਾ, ਉਹਨਾਂ ਤੇਲ ਵਧਾ ਦਿੰਦਾ।
ਹੂੰ ਹੂੰ ਹੂੰ
ਜੇ ਆਪਾਂ ਕਹੀਏ ਵੀ ਟਰੈਕਟਰ ਜ਼ੋਰ ਵੀ ਲਾਉਂਦਾ, ਤੇਲ ਵੀ ਨਹੀਂ ਖਾਂਦਾ, ਉਹ ਕੋਈ ਜਾਦੂ ਮੰਤਰ ਤਾਂ ਹੈ ਨਹੀਂ।
ਹੂੰ ਹੂੰ ਹੂੰ,
ਜ਼ੋਰ ਲਾਉਣਾ ਤਾਂ ਤੇਲ ਨਹੀਂ ਲਾਉਣਾ।
ਖੁਰਾਕ ਉਹਨੂੰ ਮਿਲੇਗੀ ਤੇ ਉਹ।
ਹਾਂ, ਤੇਲ ਤੋਂ ਬਿਨਾ ਕੋਈ ਨਹੀਂ ਜ਼ੋਰ ਲਾਉਂਦਾ। ਇਹਦਾ ਤੇਲ ਘਟਾ ਦਿਓ, ਇਹਨੇ ਵੀ ਦਬਣ ਲੱਗ ਪੈਣਾ, ਇਹਦਾ ਵਧਾ ਦਿਓ, ਇਹਨੇ ਭੋਰਾ ਕੁ ਚੱਕਰ ਚੱਕ ਲੈਣੇ ਆ, ਧੂੰਆਂ ਮਾਰਨ ਲੱਗ ਪਊਗਾ।
ਹੂੰ
ਸਾਨੂੰ ਤਾਂ ਉਹ ਚੀਜ਼ ਦਾ ਫਾਇਦਾ, ਅਸੀਂ ਕਿਰਾਇਆ ਲਾਉਣਾ, ਜਿਹੜਾ ਤੇਲ ਘੱਟ ਖਾਵੇ, ਕੰਮ ਪੂਰਾ ਕਰੇ। ਹਾਂ, ਸਾਨੂੰ ਮੋਡੀਫਿਕੇਸ਼ਨ ਦਾ ਜਾਂ ਉਹ ਚੀਜ਼ ਦਾ ਕਿਰਾਏ ਵਾਲੇ ਬੰਦੇ ਨੂੰ ਕੋਈ ਫਾਇਦਾ ਨਹੀਂ, ਇਹ ਚੀਜ਼ਾਂ ਦਾ ਨੁਕਸਾਨ ਹੀ ਆ ਕਿ ਅਸੀਂ ਚਲਾਉਣੇ ਜ਼ਿਆਦਾ ਹੁੰਦੇ ਆ। ਜਿੰਨੇ ਆਪਣੇ ਲੋਕਾਂ ਨੇ ਚਲਾਉਣੇ ਆ 10 ਸਾਲਾਂ 'ਚ, ਓਨਾ ਕੁ ਟਰੈਕਟਰ ਅਸੀਂ 3 ਕੁ ਸਾਲਾਂ 'ਚ ਚਲਾ ਕੇ ਹਾਂ, ਚੇਂਜ ਕਰ ਦੇਣਾ।
ਤੁਸੀਂ ਚੇਂਜ ਕਰ ਦਿਓ।
ਹੁਣ ਇਹ ਸਾਰੇ, ਇਹ 24 ਆ, ਉਹ 23 ਆ, ਆਹ ਵੀ 23 ਆ।
ਮੈਂ ਨਵੇਂ ਹੀ ਰੱਖਣੇ ਆ।
ਹਾਂ, ਨਵੇਂ।
ਇਹ 26 ਚ ਸਾਰੇ ਫਿਰ ਬਦਲੇ ਜਾਣੇ।
ਇਹ ਹਾਂ।
ਚਲੋ।
ਸ਼ਾਇਦ ਆਹ ਨਾ ਬਦਲਿਆ ਜਾਵੇ।
ਹਾਂ।
ਕਿਉਂ ਇਹ ਰੇਟ ਜ਼ਿਆਦਾ ਘਟਾਈ ਜਾਂਦਾ।
ਅੱਛਾ।
ਹਾਂ, ਇਹ ਜੇ 2-3 ਲੱਖ ਦਾ ਆ ਗਿਆ, ਫਿਰ ਅਸੀਂ ਕਹਿਣਾ ਚੱਲ ਚਲਾ ਲਓ ਇਹਨੂੰ। ਇੱਕ ਇਹ ਥੋੜਾ ਜਿਹਾ ਚੱਲਦਾ ਸਾਡਾ ਬੇਲਰ ਤੇ ਜਾਂ ਸਕ੍ਰੈਪਰ ਤੇ ਹੀ ਚੱਲਦਾ, ਇਹ ਆਮ ਕੰਮ ਤੇ ਤਾਂ ਚੱਲਦਾ ਵੀ ਨਹੀਂ। ਜੇ ਆਪਾਂ ਊਈਂ ਇਹਨੂੰ ਭਜਾਈ ਫਿਰੀਏ, ਉਹਦਾ ਕੋਈ ਇਹਦਾ ਬਾਹਲਾ ਬੈਨੀਫਿਟ ਨਹੀਂ ਹੈਗਾ। ਕਿਉਂ ਉਹੋ ਜਿਹੇ ਪੁੱਠੇ ਸਿੱਧੇ ਕੰਮਾਂ ਨੂੰ ਆਹ ਹੋ ਗਿਆ, ਸੋਨਾਲੀਕਾ ਹੋ ਗਿਆ, ਸਵਰਾਜ ਹੋ ਗਿਆ, ਟਰਾਲੀਆਂ ਟਰੂਲੀਆਂ ਤੇ, ਜਿਵੇਂ ਕੰਬਾਈਨ ਤੇ ਚੜਾ ਲਾ, ਤੂੜੀ ਵਾਲੀ ਤੇ ਲਾ ਲਾ, ਉਹ ਇਹ ਠੀਕ ਆ, ਧੱਕੜ ਜੇ ਆ, ਇਹ ਵਧੀਆ ਚੱਲਦੇ ਆ।
ਵੀ ਉਹ ਪਤੰਦਰ ਪੈਸੇ ਬਾਹਲੇ ਘਟਾਉਂਦਾ।
ਉਹ ਯਾਰ, ਉਹ ਸੁਨੱਖਾ ਜਿਹਾ।
ਹਾਂ।
ਜ਼ਿਆਦਾ ਥੋੜਾ ਜਿਹਾ।
ਲਾਡਲਾ ਪੁੱਤ ਆ।
ਆਪ ਚਲਾਉਣਾ ਇੱਕ ਬਾਹਲਾ ਡਰਾਈਵਰਾਂ ਨੂੰ ਹਾਂ।
ਨਹੀਂ ਚੱਲਦਾ ਹੁੰਦਾ। ਆਹ ਸਿੱਧਾ ਸਿਸਟਮ।
ਗੇਅਰਾਂ 'ਚ ਹੀ ਗਵਾਚ ਜਾਂਦੇ ਆ, ਆਮ ਬੰਦਾ ਤਾਂ ਉਹਦੇ ਗੇਅਰਾਂ 'ਚ ਹੀ ਗਵਾਚ ਜਾਂਦਾ।
ਸਪੀਡਾਂ ਜ਼ਿਆਦੀਆਂ।
ਸਪੀਡਾਂ ਜ਼ਿਆਦੀਆਂ ਕਰਕੇ, ਉਹ ਸ਼ਟਲ ਗੇਅਰ ਜਿਹਾ ਕਰਕੇ ਪਤਾ ਨਹੀਂ ਲੱਗਦਾ ਵੀ ਗਾਂਹ ਨੂੰ ਕਿੱਥੋਂ ਤੁਰਨਾ। ਤੇ ਵੀ ਡਰਾਈਵਰ ਜਿਹੜਾ ਚੱਲ ਰੋਜ਼ ਚਲਾਉਂਦਾ ਉਹਨੂੰ ਪਤਾ ਲੱਗਦਾ, ਨਵੇਂ ਬੰਦੇ ਨੂੰ ਗਾਂਹ ਨੂੰ ਤੁਰਦਾ ਹੀ ਨਹੀਂ, ਜੇ ਨਿਊਟਰਲ ਖੜਾ, ਨਿਊਟਰਲ ਹੀ ਖੜਾ ਰਹਿੰਦਾ। ਜਾਂ ਬੈਕ ਪੈ ਗਿਆ, ਉਧਰੋਂ ਗੇਅਰ ਹਾਂ, ਉਹ ਬੈਕ ਹੀ ਤੁਰੀ ਜਾਂਦਾ।
ਉਹ ਉਧਰੋਂ ਗੇਅਰ ਪਾਈ ਜਾਂਦੇ ਹੋਣੇ।
ਇਹ ਚੀਜ਼ ਦਾ ਫਰਕ ਹੈਗਾ।
ਲਓ ਜੀ, ਇਹ ਵੀਰੇ ਤੋਂ ਨਾ ਮੈਂ ਇਦਾਂ ਦੇ ਸਵਾਲ ਤਾਂ ਪੁੱਛਿਆ, ਵੀਰ ਦਾ ਪ੍ਰੈਕਟੀਕਲ ਤੇ ਵੀਰ ਦਾ ਤਜਰਬਾ। ਸਾਰੀ ਦਿਹਾੜੀ ਵੀਰ ਫੀਲਡ 'ਚ, ਆ ਜਾ ਵੀਰ ਦਾ ਆਪਾਂ ਵੀ ਦਿਖਾ ਦਈਏ। ਵੀਰ ਦਾ ਸਾਰੀ ਦਿਹਾੜੀ ਕੰਮ ਨਾ ਫੀਲਡ 'ਚ ਐਂ ਹੀ ਚੱਲਦਾ ਰਹਿੰਦਾ, ਇਧਰੋਂ ਆਹ ਕਰ ਲਿਆ, ਇਧਰੋਂ ਆਹ ਕਰ ਲਿਆ। ਆਹ ਵੀ ਹੈਗਾ ਬੱਚਾ ਵੀ ਪੱਠਿਆਂ ਪੁੱਠਿਆਂ ਨੂੰ।
ਇਹ ਪੱਠੇ ਲਿਆਉਂਦਾ।
ਹਾਂ, ਇਹ ਅੱਛਾ, 11 ਟਰੈਕਟਰ।
ਟਰੈਕਟਰ ਤਾਂ ਆਪਣੇ ਕੋਲੇ 11 ਵਾ। ਹਾਂ, ਐਤਕੀਂ ਦੋ ਤਿੰਨ ਹੋਰ ਲਿਆਵਾਂਗੇ, ਕਿਉਂ ਤਿੰਨ ਬੇਲਰ ਹੈ ਨਾ, ਇੱਕ ਬੇਲਰ ਤੇ ਪੰਜ ਕੁ ਟਰੈਕਟਰ ਚਾਹੀਦੇ ਆ। ਇੱਕ ਬੇਲਰ ਤੇ ਕਰੇਕ ਤੇ ਤਿੰਨ ਟਰਾਲੀਆਂ ਚਾਹੀਦੀਆਂ ਇੱਕ ਬੇਲਰ ਮਗਰ।
ਇੱਕ ਬੇਲਰ ਮਗਰ।
ਹਾਂ, ਤਾਂ ਕੰਮ ਚੱਲਦਾ।
ਤਾਂ ਕੰਮ ਚੱਲਦਾ। ਇਹ ਵੀਰ ਨੂੰ ਮਤਲਬ ਕਮਰਸ਼ੀਅਲ ਕੰਮ ਦਾ ਜ਼ਿਆਦਾ ਨੌਲੇਜ ਆ, ਕਮਰਸ਼ੀਅਲ ਕੰਮ ਦੀ। ਆਪਾਂ ਆਮ ਜ਼ਿਮੀਂਦਾਰਾਂ ਦੇ ਵੱਸ ਦੀਆਂ ਗੱਲਾਂ ਨਹੀਂ ਕਹਿ ਸਕਦੇ, ਕਰ ਕੋਈ ਵੀ ਸਕਦਾ, ਐ ਨਾ ਸੋਚਿਓ ਵੀ ਇਹ ਕੰਮ ਇਹੀ ਕਰ ਸਕਦਾ ਵੀਰ, ਕੋਈ ਵੀ ਕਰ ਸਕਦਾ।
ਸਾਰੀ ਦੁਨੀਆ ਹੀ ਕਰਦੀ ਆ।
ਹਾਂ, ਵੀਰ ਤੋਂ ਵੀ ਗਾਂਹ ਤੋਂ ਗਾਂਹ ਪਏ ਹੋਣਗੇ।
ਬਥੇਰੇ ਬਹੁਤ ਤਕੜੇ ਤਕੜੇ।
ਗਾਂਹ ਤੋਂ ਗਾਂਹ ਦੁਨੀਆ।
ਚਲੋ ਆਪਾਂ ਤਾਂ ਨਵੇਂ ਨਵੇਂ ਕੰਮ ਕਰਦੇ ਆ, ਤਜਰਬਾ ਹੀ ਆਉਂਦਾ।
ਭਰਾ ਸਾਡਾ ਮਿਹਨਤੀ ਆ, ਸੁੱਖ ਨਾਲ ਮਿਹਨਤ ਕਰਨ ਵਾਲਾ ਬੰਦਾ। ਤੇ ਦੱਸਿਓ ਵੀਰ ਦੇ ਤਜਰਬੇ ਵਾਲੀਆਂ ਗੱਲਾਂ ਕਿੱਦਾਂ ਦੀਆਂ ਲੱਗੀਆਂ। ਮੈਂ ਕਹਿਣਾ ਵੀਰ ਦਾ ਐਕਸਪੀਰੀਅੰਸ ਹੀ ਤੁਹਾਡੇ ਨਾਲ ਸ਼ੇਅਰ ਕਰਿਆ। ਕੋਈ ਕਿਸੇ ਟਰੈਕਟਰ ਨੂੰ ਆਪਾਂ ਮਾੜਾ ਚੰਗਾ ਨਹੀਂ ਕਹਿੰਦੇ।
ਟਰੈਕਟਰ ਤਾਂ ਸਾਰੇ ਹੀ ਵਧੀਆ।
ਸਾਰੇ ਵਧੀਆ, ਹਾਂ। ਤੇ ਦੱਸਿਓ ਵੀਰ ਦਾ ਐਕਸਪੀਰੀਅੰਸ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।